ਲੈ ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਮੱਝਾਂ ਦਾ ਫਾਰਮ ਹਨਾ, ਪੂਰਾ ਟੌਪ ਦਾ। ਤੇ ਬਾਈ ਖੇਤੇ ਕੋਲੇ ਖੜੇ ਆ ਸੱਜਣੋ ਆਪਾਂ। ਤੇ ਬਾਈ ਖੇਤੇ ਕੋਲੇ ਮੈਂ ਕਾਫੀ ਲੰਮੇ ਸਮੇਂ ਦਾ ਆ ਰਿਹਾ ਬਾਈ ਕੋਲੇ। ਉਦੋਂ ਵੀ ਆਉਂਦਾ ਸੀ ਜਦੋਂ ਬਾਈ ਕੋਲੇ 4 ਪਸ਼ੂ ਹੁੰਦੇ ਸੀਗੇ, ਜਦੋਂ 10 ਪਸ਼ੂ ਹੁੰਦੇ ਸੀ, ਫਿਰ 20 ਪਸ਼ੂ ਹੋਏ, ਫਿਰ 40 ਵੀ ਹੋਏ ਹਨਾ। ਆਪਾਂ ਹੌਲੀ ਹੌਲੀ ਬਾਈ ਨੂੰ ਗਰੋ ਹੁੰਦੇ ਦੇਖਿਆਗਾ ਤੇ ਅੱਜ ਬਾਈ ਕੋਲੇ ਲਗਭਗ 70 ਪਸ਼ੂ ਆ ਬਾਈ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ ਨੇ ਮਿਹਨਤ ਕਿੱਦਾਂ ਕੀਤੀ ਨਾ, ਡਿਵੈਲਪਮੈਂਟ ਕਿੱਦਾਂ ਕੀਤੀ। ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਮਾੜੀ ਝਾਤ ਮਰਵਾ ਦਾਂ। ਆਹ ਦੇਖੋ ਤੁਸੀਂ, ਇੱਧਰਲੇ ਪਾਸੇ ਬਾਈ ਦੀਆਂ ਮੱਝਾਂ ਖੜੀਆਂ ਹੋਈਆਂ ਨੇ ਸੱਜਣੋ। ਆਹ ਦੇਖੋ, ਆਹ ਸਾਰੀਆਂ ਖੜੀਆਂ ਬਾਈ ਮੱਝਾਂ ਹਨਾ ਇੱਧਰਲੇ ਪਾਸੇ। ਤੇ ਆਹ ਬਾਈ ਦਾ ਇੱਥੇ ਫਾਰਮ ਆ, ਉਹ ਪਰੇ ਖੜੀਆਂ ਨੇ, ਠੀਕ ਹੈ ਜੀ। ਤੇ ਇੱਧਰਲੇ ਪਾਸੇ ਬਾਈ ਤੁਹਾਨੂੰ ਮੈਂ ਹੋਰ ਦਿਖਾ ਦੇਣਾ, ਆਹ ਮੱਝਾਂ ਖੜੀਆਂ ਨੇ ਹਨਾ, ਮਤਲਬ ਚਾਰੇ ਪਾਸੇ ਮੱਝਾਂ ਹੀ ਮੱਝਾਂ ਖੜੀਆਂ ਨੇ ਹਨਾ। ਕੀ ਹਾਲ ਆ ਬਾਈ?
ਠੀਕ ਆ ਜੀ ਬਾਈ, ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ, ਵਧੀਆ ਵਧੀਆ ਬਾਈ ਜਮਾਂ ਜੀ।
ਹੋਰ ਠੀਕ ਠਾਕ ਹੋ? ਸਿਹਤਾਂ ਕਾਇਮ ਆ? ਅੱਛਾ ਬਾਈ, ਸਭ ਤੋਂ ਪਹਿਲਾਂ ਇੱਕ ਵਾਰੀ ਸਾਨੂੰ ਇਹ ਦੱਸੋ ਵੀ ਹੁਣ ਆਪਣੇ ਕੋਲੇ ਹੁਣ ਟੋਟਲ ਕਿੰਨੀਆਂ ਕੁ ਮੱਝਾਂ ਨੇ
ਹੁਣ ਬਾਈ ਆਪਣੇ ਕੋਲ 70 ਮੱਝਾਂ ਜੀ।
ਹੈਗੀਆਂ ਨੇ?
ਹਾਂਜੀ ਹਾਂਜੀ
ਬਾਈ ਖੇਤੇ ਜਦੋਂ ਮੈਂ ਤੁਹਾਡੇ ਕੋਲੇ ਉਦੋਂ ਆਉਂਦਾ ਹੁੰਦਾ ਸੀ ਹਨਾ, ਵੀ ਜਦੋਂ ਆਪਣਾ ਜਿਹੜਾ ਫਾਰਮ ਆ ਸਾਰਾ ਡਿਵੈਲਪ ਹੋਇਆ ਨਹੀਂ ਸੀਗਾ ਹਨਾ।
ਹਾਂਜੀ। ਨਹੀਂ ਬਈ, ਉਦੋਂ ਤੁਸੀਂ ਮੰਨ ਲਾ ਵੀ ਉਹ ਪਰਲੀ ਸਾਈਡ ਸੀਗੀ ਆਪਣੇ ਕੋਲ ਪਸ਼ੂ।
ਹਾਂ, ਉਹ ਸਾਈਡ ਹੁੰਦੇ ਸੀ ਹਨਾ ਬਾਈ, ਬਰਾਂਡਾ ਸੀਗਾ ਉਧਰ।
ਹਾਂਜੀ ਹਾਂਜੀ, ਉਹ ਪਰਲੀ ਸਾਈਡ ਉਹ ਬਰਾਂਡਾ ਸੀਗਾ ਇਕੱਲਾ ਜੀ। ਹਾਂਜੀ ਹਾਂਜੀ।
ਤੇ ਹੁਣ ਬਾਈ ਇਹ ਸਾਰਾ ਮਤਲਬ ਤੁਸੀਂ ਵਧੀਆ ਮਤਲਬ ਇੱਥੇ ਤੱਕ ਆਏ, ਕੀ ਕੀ ਰਾਜ ਕੀ ਆ ਬਾਈ ਇੰਨਾ ਤੁਸੀਂ ਮਤਲਬ ਗਰੋ ਕੀਤਾ?
ਬਸ ਬਈ ਪ੍ਰਮਾਤਮਾ ਦੀ ਕਿਰਪਾ ਜੀ, ਉਹ ਬਸ ਪ੍ਰਮਾਤਮਾ ਸਾਰਾ ਜਿਵੇਂ ਜਿਵੇਂ ਬਣੀ ਜਾਂਦਾ ਬਸ ਬਣਾਈ ਜਾਂਦੇ ਜੀ।
ਅੱਛਾ ਅੱਛਾ, ਤੇ ਚਲੋ ਪ੍ਰਮਾਤਮਾ ਜ਼ਰੂਰੀ ਹੈ ਹਨਾ ਬਾਈ, ਕਿਰਪਾ ਹੋਈ ਅੱਜ ਆਪਾਂ ਇਸ ਜਗ੍ਹਾ ਤੇ ਪਹੁੰਚ ਗਏ ਹਨਾ ਬਾਈ।
ਹਾਂਜੀ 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 ਹਾਂਜੀ।
ਅੱਛਾ ਖੇਤੇ ਬਾਈ, ਮੇਨ ਕੰਮ ਆਪਾਂ ਦੁੱਧ ਤੇ ਕਰਦੇ ਆਂ?
ਮੇਨ ਬਈ ਦੁੱਧ ਦਾ ਵੀ ਆ, ਦੁੱਧ ਦੇ ਨਾਲ ਨਾਲ ਆਪਣਾ ਮੰਨ ਲਾ ਵਪਾਰ ਦਾ ਕੰਮ ਵੀ ਆ।
ਠੀਕ ਹੈ, ਦੋਨੇ ਕੰਮ ਕਰਦੇ ਆਂ ਬਾਈ ਆਪਾਂ।
ਹਾਂ, ਦੋਨੇ ਕੰਮ ਕਰਦੇ ਆ ਬਈ।
ਠੀਕ ਹੈ, ਜੇ ਮੰਨ ਲਓ ਕਿਸੇ ਨੇ ਲੈਣੀ ਕਰਨੀ ਆ ਮੱਝ, ਵੇਚਣੀ ਆ, ਉਹ ਵੀ ਤੁਹਾਡੇ ਨਾਲ ਮਤਲਬ ਸੰਪਰਕ ਕਰਦਾ ਹੈਗਾ ਬੰਦਾ।
ਹਾਂਜੀ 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 ਹਾਂਜੀ। ਹਾਂ ਬਈ, ਨਾਲ ਹਾਂ ਵੇਚਣ ਲੈਣ ਦਾ ਵੀ ਕਰਦੇ।
ਠੀਕ ਹੈ। ਤੇ ਅੱਛਾ ਬਾਈ, ਇੰਨੇ ਪਸ਼ੂ ਹਨਾ, 70 ਪਸ਼ੂ ਹੈ, 70 ਪਸ਼ੂਆਂ ਦੀ ਫਿਰ ਇਹ ਇੰਨੀ ਤੁਸੀਂ ਮੈਨੇਜਮੈਂਟ ਕਿੱਦਾਂ ਕਰਦੇ ਹੋ?
ਬਸ ਬਈ ਮੰਨ ਲਾ ਜਿਵੇਂ ਸ਼ੁਰੂ ਤੋਂ ਪਹਿਲਾਂ ਬਹੁਤ ਟਾਈਮ ਤੋਂ ਸੁਭਾਅ ਪਿਆ ਵਾ, ਸੋ ਉਸ ਹਿਸਾਬ ਨਾਲ ਬਣੀ ਪਈ ਹੈਗੀ ਸੈਟਿੰਗ ਜੀ। ਮੰਨ ਲਾ ਵੀ ਸਵੇਰੇ ਜਿਵੇਂ ਉੱਠਣਾ 3 ਵਜੇ ਉੱਠ ਕੇ, ਮੰਨ ਲਾ ਵੀ ਉਸ ਹਿਸਾਬ ਨਾਲ ਧਾਰਾਂ ਧੂਰਾਂ ਚੋ ਕੇ ਕੱਖ ਪਾਉਣੇ ਆ।
ਹੂੰ ਹੂੰ
ਕੋਈ ਆ ਮੰਨ ਲਾ ਬਾਹਲੇ ਔਖੇ ਵਾਲਾ ਕੰਮ ਤਾਂ ਹੈ ਨਹੀਂਗਾ, ਤੇ ਪਰ ਉਹ ਮੰਨ ਲਾ ਜਿਵੇਂ ਕਹਿੰਦੇ ਆ ਪੰਜਾਬੀ ਚ ਵੀ ਕੰਨਾ ਜਿਹਾ ਪਿਆ ਪਿਆ ਗਾ।
ਹੂੰ ਅੱਛਾ ਅੱਛਾ, ਅਸਲ 'ਚ ਗੱਲ ਪਤਾ ਕੀ ਹੈ ਬਾਈ, ਤੁਸੀਂ ਕਿਹਾ ਵੀ ਸੁੱਖ ਵੀ ਯਾਰ ਔਖਾ ਕੰਮ ਨਹੀਂ, ਇਹ ਔਖਾ ਕੰਮ ਤਾਂ ਨਹੀਂ ਬਾਈ ਕਿਉਂਕਿ ਤੁਹਾਨੂੰ ਇਹ ਚੀਜ਼ ਦਾ ਸ਼ੌਂਕ ਹੈ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ, ਸ਼ੌਂਕ ਆ ਬਈ। ਹਾਂ, ਕੰਮ ਦੇਖ ਸ਼ੌਂਕ ਨਾਲ ਹੁੰਦਾਗਾ, ਉਹ ਕੰਮ ਨਹੀਂ ਜੇ ਬਾਕੀ ਵੀ ਮਜਬੂਰੀ ਸਮਝ ਕੇ ਮਜਬੂਰੀ ਨਾਲ ਹੁੰਦੇ। ਜੇ ਆਪਾਂ ਨੂੰ ਸ਼ੌਂਕ ਆ ਫੇਰ ਹੀ ਸਾਂਭਣੀਆਂ ਇਹ ਬਈ, ਊਂ ਤਾਂ ਦੋ ਵੀ ਨਹੀਂ ਸਾਂਭਦੀਆਂ ਹੈਗੀਆਂ।
ਹਾਂ, ਨਹੀਂ ਸਮਝਦੀ ਹਨਾ ਬਾਈ।
ਉਹ ਬਈ ਦੇਖ ਲਾ ਹੁਣ ਆਪਣੇ ਘਰਾਂ 'ਚ ਸਭ ਵੇਚੀ ਜਾਂਦੇ ਯਾਰ, ਕਿਸੇ ਦੇ ਘਰੇ ਵਗ ਜਾ ਤੇ ਕੋਈ ਟਾਮੀ ਮੈਂਹ ਮਿਲਦੀ ਹੈਗੀ।
ਹਾਂ ਠੀਕ ਹੈ।
ਹਾਂਜੀ,
ਤੇ ਅੱਛਾ ਬਾਈ, ਕਿੰਨੇ ਕਿੰਨੇ ਕੁ ਲੀਟਰ ਵਾਲੀਆਂ ਮੱਝਾਂ ਹੁਣ ਬਾਈ ਆਪਣੇ ਕੋਲੇ?
ਬਸ 10 ਤੋਂ 15 ਬਈ।
10 ਤੋਂ 15 ਦੇ ਆਸੇ-ਪਾਸੇ ਹੈਗੀਆਂ ਨੇ।
ਹਾਂਜੀ ਹਾਂਜੀ, ਹੈਗੀਆਂ ਜੀ।
ਠੀਕ ਹੈ। ਤੇ ਬਾਈ ਅਕਸਰ ਲੋਕ ਆਪਾਂ ਕਹਿੰਦੇ ਸੁਣਿਆ ਹੈਗਾ ਹਨਾ ਵੀ ਯਾਰ ਬਾਈ ਮੱਝਾਂ ਦੇ ਵਿੱਚੋਂ ਜਾਂ ਗਾਵਾਂ ਦੇ ਵਿੱਚੋਂ ਲਾ ਲਾ ਹਨਾ, ਵੀ ਜਿਹੜਾ ਪਸ਼ੂਆਂ ਵਾਲਾ ਕਿੱਤਾ ਹੈਗਾ ਇਹਦੇ ਵਿੱਚੋਂ ਕੱਲਾ ਗੋਹਾ ਬਚਦਾ ਹੈਗਾ। ਫਿਰ ਬਾਈ ਤੁਸੀਂ ਕਿਵੇਂ 4 ਪਸ਼ੂਆਂ ਤੋਂ 70 ਪਸ਼ੂਆਂ ਤੇ ਆ ਗਏ?
ਗੋਹ ਦਾ ਬਈ ਦੇਖ ਸਾਨੂੰ ਪਤਾ ਹੀ ਆ ਕਿੰਨੇ ਟਾਈਮ ਤੋਂ ਆਪਾਂ ਲੱਗੇ ਆ ਹਨਾ।
ਹਾਂ,
ਜਦੋਂ ਥੋੜੇ ਪਸ਼ੂ ਹੁੰਦੇ ਸੀ ਮੇਰੇ ਕੋਲ ਪਹਿਲੀ ਵਾਰ ਆਇਆ ਸੀ ਤੂੰ, ਉਹ ਉੱਥੇ ਸੀਗੇ ਆਪਣੇ ਕੋਲ ਗਾਵਾਂ ਉਦੋਂ।
ਉਹ ਉੱਥੇ ਸੀਗੇ ਹਨਾ ਬਾਈ, ਇੱਥੇ ਖੜੇ ਹੁੰਦੇ ਸੀ ਸੱਜਣੋ ਉਦੋਂ ਪਸ਼ੂ ਕੱਲੇ ਇੱਥੇ ਇੱਥੇ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਦੇਖੋ ਤੁਸੀਂ ਬਾਈ ਦਾ ਹਨਾ, ਮਿਹਨਤ ਆ ਬਾਈ, ਆਪਾਂ ਕਹਿੰਦੇ ਕੱਲੀ ਮਿਹਨਤ ਕੀਤੀ ਆ ਬਾਈ ਨੇ, ਠੀਕ ਹੈ, ਮਿਹਨਤ ਕਰਕੇ ਇੱਥੇ ਪਹੁੰਚੇ ਆ।
ਹਾਂਜੀ ਬਈ, ਮਿਹਨਤ ਆ ਬਈ, ਮਿਹਨਤ ਆ। ਹਾਂਜੀ ਹਾਂਜੀ ਬਈ, ਮਿਹਨਤ ਨਾਲ ਹੌਲੀ ਹੌਲੀ ਵਾਧਾ ਬਈ ਕੰਮ ਦਾ ਕਰਾਂ।
ਅੱਛਾ ਬਾਈ ਖੇਤੇ, ਫੀਡ ਦੇ ਵਿੱਚ ਫਿਰ ਕੀ ਪਾਉਣੇ ਹੋ ਤੁਸੀਂ ਇਹਨਾਂ ਨੂੰ?
ਫੀਡ ਤਾਂ ਬਈ ਆਪਦੀ ਤਿਆਰ ਕਰਕੇ ਪਾਉਣੀ ਹੈਗੀ।
ਸਾਰੀ ਆਪਦੀ ਕਰਦੇ ਹੋ, ਉਹਦੀ ਫਾਰਮੂਲੇਸ਼ਨ ਸਾਰੀ ਆਪਦੀ ਹੁੰਦੀ ਹੈ ਬਾਈ?
ਹਾਂਜੀ ਬਈ, ਸਾਰੀ ਆਪਦੀ ਆਪਦੀ ਆਪਦੀ, ਬਹੁਤ ਸਾਲ ਹੋ ਗਏ ਬਈ ਉਹੀ ਬਸ ਤਿਆਰ ਕਰਕੇ ਪਾਉਣੇ ਆ।
ਅੱਛਾ ਬਾਈ, ਇੱਕ ਨਾ ਫਾਰਮ ਦੇ ਵਿੱਚ ਜਿਹੜੀ ਵੱਡੀ ਪ੍ਰੋਬਲਮ ਆਉਂਦੀ ਹੁੰਦੀ ਹੈ ਹਨਾ ਵੀ ਯਾਰ ਪਸ਼ੂ ਰਿਪੀਟ ਹੋਣ ਲੱਗ ਜਾਂਦੇ, ਬਾਰ-ਬਾਰ ਰਹਿੰਦੇ ਨਹੀਂਗੇ, ਅੱਕ ਕੇ ਨਾ ਕਈ ਫਾਰਮਰ ਭਰਾ ਪਸ਼ੂ ਵੇਚ ਵੀ ਦਿੰਦੇ ਆ, ਤੇ ਤੁਹਾਨੂੰ ਕੋਈ ਸਮੱਸਿਆ ਇਦਾਂ ਦੀ ਆਉਂਦੀ ਹੈ?
ਨਾ ਬਈ, ਸਾਨੂੰ ਨਹੀਂ ਆਈ। ਬਸ ਰਿਪੀਟਰ ਤੇ ਆ ਬਈ ਟਾਈਮ ਤੇ ਪਸ਼ੂ ਨੂੰ ਗੱਭਣ ਕਰਾਉਣ ਵੇਲੇ, ਤੇ ਮੰਨ ਲਾ ਜਿਵੇਂ ਮੰਨ ਲਾ ਆਪਾਂ ਪਾਊਡਰ ਪਾਉਣੇ ਹੈਗੇ, ਕੈਲਸ਼ੀਅਮ ਦੇਣੇ ਹੈਗੇ, ਫੀਡ ਆ ਗਈ, ਇਹ ਚੀਜ਼ਾਂ ਹੀ ਮੇਨ ਹੁੰਦੀਆਂ ਬਈ, ਹੋਰ ਕੋਈ ਬਾਹਲੀ ਵੱਡੀ ਗੱਲਬਾਤ ਨਹੀਂ ਹੁੰਦੀ।
ਹਾਂ ਠੀਕ, ਬਾਹਲਾ ਨਹੀਂ ਹੈਗਾ।
ਪਸ਼ੂ ਆਪਾਂ ਕਹਿੰਦੇ ਸਾਡੀ ਮੱਝ ਕਿਤੇ ਤੂੰ ਦੇਖਿਆ ਵੀ ਕਿਤੇ ਫਿਰਾ ਕੇ ਫੜਾਈ ਆ ਜਾਂ ਨਾ?
ਹਾਂ ਨਹੀਂ ਬਾਈ,
ਸਾਰੀਆਂ ਮੱਝਾਂ ਸਾਡੀਆਂ ਆਪਦੀਆਂ ਸੂਣੀਆਂ ਬਈ, ਸਾਰੀਆਂ ਮੱਝਾਂ ਵਧੀਆ ਆਪਦੇ ਟਾਈਮ ਸਿਰ ਸੂਣਾ ਸਾਰੀ ਮੱਝ ਨੇ, ਕਿਸੇ ਨੇ ਕੋਈ ਮੱਝ ਸਾਡੀਆਂ ਲਿੱਸੀ ਨਹੀਂ, ਸਾਰੀਆਂ ਦੇਖ ਲਾ ਵਧੀਆ ਹੈਗੀਆਂ।
ਠੀਕ ਹੈ।
ਜਿਵੇਂ ਮੰਨ ਲਾ ਵੀ
ਸਾਰੀਆਂ ਸਿਹਤ ਸੂਤ ਪੱਖੋਂ ਬਾਈ ਸਾਰੀਆਂ ਓਕੇ ਆ ਹਨਾ?
ਹਾਂਜੀ ਬਈ, ਮੰਨ ਲਾ ਜਿਵੇਂ ਇੱਕ ਥਾਂ ਖੜੀਆਂ ਗਈਆਂ ਨਹੀਂ ਮੱਝਾਂ ਵਿੱਚ ਆਪਾਂ ਬਹੁਤ ਦੇਖਦੇ ਹਾਂ ਜਮਾਂ ਲਿੱਸੀਆਂ ਹੋਈਆਂ ਪਈਆਂ ਹੁੰਦੀਆਂ ਗੀਆਂ, ਵੀ ਜਿਵੇਂ ਜੇ ਖੁਰਾਕ ਆ ਸਾਡੀ ਉਹਦੇ ਹਿਸਾਬ ਨਾਲ ਵਧੀਆ ਹੈਗੀ, ਵੀ ਨਾ ਬਾਹਲੀਆਂ ਚੰਗੀਆਂ ਕਹਿ ਸਕਦੇ ਨਾ ਬਾਹਲੀਆਂ ਮਾੜੀਆਂ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ,
ਅੱਛਾ ਬਾਈ, ਕੀ ਰੇਟ ਦੁੱਧ ਕੀ ਲੱਗਦਾ ਹੋਣਾ?
ਦੁੱਧ ਬਸ 60 ਤੋਂ 65 ਬਈ।
65 ਰੁਪਏ।
ਹਾਂਜੀ ਬਈ,
ਤੇ ਕਿੰਨਾ ਕੁ ਦੁੱਧ ਹੋ ਜਾਂਦਾ ਬਾਈ ਆਪਣੇ ਕੋਲੇ?
ਦੁੱਧ ਆਪਣੇ ਕੋਲ ਹੈਗਾ ਬਈ 4 ਤੋਂ 5 ਕੁਇੰਟਲ, ਮੰਨ ਲਾ ਕਦੇ ਵੱਧ ਵੀ ਜਾਂਦਾ ਮੌਸਮ ਹਿਸਾਬ ਨਾਲ, ਘਟ ਵੀ ਜਾਂਦਾ।
4 ਤੋਂ 5 ਕੁਇੰਟਲ। ਮੌਸਮ ਦੇ ਹਿਸਾਬ ਨਾਲ ਫਰਕ ਪੈਂਦਾ ਰਹਿੰਦਾ ਹਨਾ?
ਹਾਂ ਬਈ ਹਾਂ, ਜਦੋਂ ਮੱਝਾਂ ਮੰਨ ਲਾ ਵੀ ਆਪਦੀਆਂ ਮੱਝਾਂ ਤੋਕੜਾਂ ਹੋ ਗਈਆਂ, ਘਟ ਗਿਆ, ਜਦੋਂ ਵਾਧੂ ਸੂਬੀਆਂ ਵੱਧ ਜਾਂਦਾ ਬਈ।
ਠੀਕ ਹੈ। ਠੀਕ ਹੈ। ਤੇ ਉਦੋਂ ਬਾਈ ਜਦੋਂ ਮੈਨੂੰ ਲੱਗਦਾ ਮੈਂ ਆਉਂਦਾ ਹੁੰਦਾ ਸੀ ਨਾ ਬਾਈ ਖੇਤੇ, ਉਦੋਂ ਤਾਂ ਮੈਨੂੰ ਲੱਗਦਾ ਤੁਸੀਂ ਇਕੱਲੇ ਹੀ ਸੀਗੇ ਹਨਾ ਇੱਥੇ ਫਾਰਮ ਦੇ ਵਿੱਚ, ਤੇ ਅੱਜ ਬਾਈ ਅੱਜ ਮੈਨੂੰ ਲੱਗਦਾ ਵੀ ਰੌਣਕ ਲੱਗੀ ਪਈ ਆ ਹਨਾ ਇੱਥੇ।
ਹਾਂ ਬਈ, ਬਹੁਤ ਸਾਲ ਬਈ। ਹਾਂ ਬਈ, ਹੁਣ ਪੰਜ ਬੰਦੇ ਆਪਣੇ ਕੋਲ ਕੰਮ ਕਰਦੇ।
ਪੰਜ ਬੰਦੇ ਆ। ਇੱਕ ਸੱਜਣੋਂ ਮੈਂ ਇੱਕ ਤੁਹਾਨੂੰ ਗੱਲ ਇੱਥੇ ਹੋਰ ਦੱਸਦਾ ਹਨਾ ਵੀ ਬਾਈ ਨੇ ਕੰਮ ਕਰਿਆ ਹਨਾ, ਦੇਖੋ ਹਨਾ ਫਾਰਮ ਐਡਾ ਸੋਹਣਾ ਤਿਆਰ ਕੀਤਾਗਾ, ਆਪ ਤਾਂ ਚਲੋ ਰੁਜ਼ਗਾਰ ਕਰਦੀ ਕਰਦੇ ਆ, ਨਾਲ ਪੰਜ ਬੰਦਿਆਂ ਨੂੰ ਹੋਰ ਰੁਜ਼ਗਾਰ ਦਿੱਤਾ ਹੋਇਆ।
ਹਾਂਜੀ
ਇਹੀ ਕਹਿੰਦੇ ਹੁੰਦੇ ਬਿਜ਼ਨਸ ਦੀ ਇਹੀ ਪਾਵਰ ਹੁੰਦੀ ਹੈ ਵੀ ਜਦੋਂ ਤੁਸੀਂ ਆਪ ਖੁਦ ਕੰਮ ਕਰਦੇ ਹੋ ਨਾ ਤਾਂ ਫਿਰ ਤੁਸੀਂ ਅੱਗੇ ਵੀ ਰੁਜ਼ਗਾਰ ਦਿੰਦੇ ਹੋ ਹਨਾ ਬਾਈ।
ਹਾਂ ਬਈ, ਕੰਮ ਜੇ ਇਹ ਕੰਮ ਇਹੋ ਜਿਹਾ ਗਾ ਵੀ ਜੇ ਬੰਦਾ ਆਪ ਨਾਲ ਹਰ ਵਕਤ ਇੱਥੇ ਹੈਗਾ ਗਾ ਨਹੀਂ ਆ।
ਇਹੀ ਗੱਲ ਮੈਂ ਤੁਹਾਡੀ ਕਹਿਣਾ ਬਾਈ, ਜਿੰਨੇ ਵਾਰੀ ਮੈਂ ਫਾਰਮ ਤੇ ਆਇਆ ਨਾ ਤੁਸੀਂ ਮੈਨੂੰ ਇੱਥੇ ਹੀ।
ਹਾਂਜੀ ਬਈ, ਹਾਂਜੀ ਹਾਂਜੀ ਬਈ।
ਤੇ ਅੱਛਾ ਸੱਜਣੋ, ਇਹ ਬਾਈ ਦਾ ਫਾਰਮ ਹਨਾ, ਤੁਹਾਨੂੰ ਆਪਾਂ ਫਾਰਮ ਦੇ ਇੱਕ ਵਾਰੀ ਪਸ਼ੂ ਵੀ ਦਿਖਾ ਦਾਂਗੇ ਹਨਾ ਬਾਈ ਦੇ ਇੱਥੇ। ਤੇ ਬਹੁਤ ਘੈਂਟ ਕੰਮ ਆ ਬਾਈ, ਜ਼ੀਰੋ ਤੋਂ ਉੱਠੇ ਹੋਏ ਆਪਾਂ ਕਹਿ ਸਕਦੇ ਹਾਂ ਨਾ ਵੀ ਚਲ ਇੱਕ ਸੀਗਾ ਸਾਨੂੰ ਵੀ ਇੱਕ ਬਾਈ ਦੀ ਸਕਸੈਸ ਸਟੋਰੀ ਹੈ ਹਨਾ, ਬਾਈ ਦੀ ਇੱਕ ਚੱਲੇ ਹੋਏ ਹਨਾ, ਪ੍ਰੋਗਰੈਸ ਕੀਤਾ ਸ਼ੁਰੂ ਤੋਂ ਲੈ ਕੇ ਹਨਾ, ਵੀ ਤੁਹਾਨੂੰ ਦਿਖਾਈਏ ਯਾਰ ਹਨਾ ਵੀ ਮਿਹਨਤ ਕਰੋਗੇ ਤਾਂ ਤੁਸੀਂ ਵੀ ਮਤਲਬ ਕਾਮਯਾਬ ਹੋ ਸਕਦੇ ਹੋ ਹਨਾ। ਹੁਣ 70 ਪਸ਼ੂ ਆ ਬਾਈ ਦੇ ਹਨਾ। ਤੇ ਪਹਿਲਾਂ ਬਾਈ ਜਦੋਂ ਆਪਾਂ ਫਾਰਮ ਮੈਨੂੰ ਲੱਗਦਾ ਇੱਕ ਵਾਰੀ ਆਪਾਂ ਢਾਹ ਕੇ ਦੁਬਾਰੇ ਬਣਾਇਆ ਹਨਾ ਇਹ।
ਹਾਂ ਬਈ, ਦੁਬਾਰੇ ਬਣਵਾਇਆ ਸੀ। ਉਦੋਂ ਮੰਨ ਲਾ ਵੀ ਥੋੜੀ ਜਿਹੀ ਪਸ਼ੂਆਂ ਦੀ ਬੰਨਣ ਦੀ ਸੈਟਿੰਗ ਨਹੀਂ ਬਣਦੀ ਸੀਗੀ।
ਹੂੰ ਹੂੰ
ਚਲੋ ਹੁਣ ਐਸ ਰੋਡ ਵਧੀਆ ਵੀ, ਨਾਲ ਥਾਂ ਸੁੱਕ ਜਾਂਦਾ ਸਾਰਾ, ਨਾਲੇ ਹਵਾ ਲੱਗਦੀ, ਨਾਲੇ ਪਸ਼ੂ ਮੱਝਾਂ ਲਾਲ ਨਹੀਂ ਹੁੰਦੀਆਂ ਹੈਗੀਆਂ।
ਹੂੰ ਹੂੰ ਜਿਹੜੀ ਸੱਜਣੋਂ ਨਾ ਇੱਕ ਪਿੱਛੇ ਜੇ ਵੀਡੀਓ ਪਾਈ ਸੀਗੀ ਬਾਈ, ਮੈਂ ਨਾ ਪਾਈ ਸੋ ਵੀਡੀਓ ਬੜੀ ਚੱਲੀ ਸੀਗੀ ਕਿ ਜਿਹੜਾ ਬਾਈ ਨੇ ਆ ਉੱਪਰ ਸੈਟਿੰਗ ਕਰੀ ਹੋਈ ਹੈ ਹਨਾ ਬਾਈ, ਇਹ ਬਾਈ ਇਹ ਪਾਈ ਸੀਗੀ ਮੈਂ ਵੀਡੀਓ ਤੁਹਾਡੀ, ਉਹ ਬਹੁਤ ਜ਼ਿਆਦਾ ਚੱਲੀ, ਸ਼ਾਇਦ ਬਾਈ ਨੂੰ ਤਾਂ ਪਤਾ ਵੀ ਨਹੀਂ ਹੋਣਾਗਾ।
ਹਾਂ ਬਈ, ਨਾ ਮੈਨੂੰ ਨਹੀਂ, ਮੈਂ ਨਹੀਂ ਦੇਖੀ ਜੀ, ਪਰ ਮੈਨੂੰ ਇੱਕ ਮੁੰਡਾ ਦੱਸਦਾ ਸੀ, ਕਹਿੰਦਾ ਤੇਰੀ ਵੀਡੀਓ ਆਈ ਪਈ ਸੀ ਆ।
ਹਾਂ, ਉਹ ਬਾਈ ਦੀ ਵੀਡੀਓ ਸੀਗੀ ਕਿ ਇਹਨਾਂ ਨੇ ਨਾ ਦੇਖੋ ਤੁਸੀਂ ਆਹ ਇੰਗਲੈਂਡ ਆਈਆਂ ਲਾ ਕੇ ਨਾ ਉੱਪਰ ਤਾਰ ਪਾਈ ਹੋਈ ਹੈ ਤੇ ਉੱਤੇ ਪੱਲੀ ਪਾਈ ਹੋਈ ਹੈ ਹਨਾ ਬਾਈ।
ਹਾਂ ਬਈ, ਐ ਮੰਨ ਲਓ ਬਸ ਥੋੜੀਆਂ ਥੋੜੀਆਂ ਚੀਜ਼ਾਂ ਦੀ ਸੈਟਿੰਗ ਚਾਹੀਦੀ ਹੈ ਇਹ ਚ, ਥੋੜੀ ਥੋੜੀ ਕੁੱਲੋ ਕੁੱਲ, ਜਿਵੇਂ ਮੰਨ ਲਓ ਛੋਟੇ ਤੋਂ ਲੈ ਕੇ ਵੱਡੇ ਚੀਜ਼ ਦੀ ਹਰੇਕ ਦੀ ਸੈਟਿੰਗ ਚਾਹੀਦੀ ਹੈ ਜ਼ਰੂਰੀ ਕੰਮ ਇਹ।
ਜਦੋਂ ਸਿਆਲ ਸੀਗੇ। ਹਾਂ।
ਫੇਰ ਦੇਖੋ ਬੰਦੇ ਕੰਮ ਕਰਨ ਵਾਲੇ ਨੂੰ ਵੀ ਸੌਖਾ ਗਾ ਤੇ ਆਪ ਨੂੰ ਤਾਂ ਸੌਖਾ ਹੋਣਾ ਹੀ ਹੋਣਾਗਾ, ਤੇ ਪਸ਼ੂਆਂ ਨੂੰ ਵੀ ਨਾਲ ਨਾਲ ਸੌਖਾ ਗਾ।
ਹੂੰ ਬਿਲਕੁਲ। ਹਾਂ ਬਿਲਕੁਲ।
ਹੁਣ ਆ ਦੇਖੋ, ਜਦੋਂ ਧੁੱਪ ਨਿਕਲਦੀ ਆ ਬਾਈ ਹਨਾ, ਉਦੋਂ ਇਹਨੂੰ ਇਹ ਚੱਕ ਦਿੰਦੇ ਆ। ਜੇ ਮੰਨ ਲਓ ਸਿਆਲ ਆ ਗਏ ਹਨਾ, ਮੰਨ ਲਓ ਠੰਡ ਆ ਗਈ, ਤਾਂ ਆਹ ਦੇਖੋ ਆ ਪੱਲੀ ਦੀਂਦੀ ਆ ਨਾ ਤੁਹਾਨੂੰ, ਇਹਦੇ ਉੱਪਰ ਪਾ ਦਿੰਦੇ ਆ ਹਨਾ, ਤੇ ਜਿਹਦੇ ਕਰਕੇ ਵੀ ਪਸ਼ੂਆਂ ਦੀ ਇੱਥੇ ਜਿਹੜੀ ਮੈਨੇਜਮੈਂਟ ਆ ਉਹ ਪੂਰੀ ਵਧੀਆ ਹੁੰਦੀ ਆ ਬਾਈ ਹਨਾ। ਸੋ ਬਾਈ ਜੇ ਕੋਈ ਹੋਰ ਗੱਲਬਾਤ ਹੋਵੇ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਹੋਰ ਬਾਈ ਖੇਤੇ ਕੋਈ ਗੱਲਬਾਤ ਤੁਸੀਂ ਕਹਿਣੀ ਚਾਹੁੰਦੇ ਹੋ ਕੋਈ?
ਬਸ ਬਈ।
ਹਾਂ,
ਬਸ ਇੰਨੀ ਕਹਿਣਾ, ਬਸ ਜਿਹੜਾ ਕੰਮ ਕਰਦਾ ਕੋਈ ਮਿਹਨਤ ਬਈ ਆਪ ਕਰੇ ਨਾਲ।
ਮਿਹਨਤ ਕਰੇ ਹਨਾ ਬਾਈ।
ਹਾਂ ਬਈ, ਕੰਮ ਨਹੀਂ ਮਾੜਾ ਬਈ, ਕੰਮ ਪੂਰਾ ਵਧੀਆ, ਬਸ ਇੱਕ ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ ਨਾਲ।
ਠੀਕ ਹੈ। ਸੋ ਸ਼ੌਂਕ ਹੋਣਾ ਚਾਹੀਦਾ, ਜੇ ਸ਼ੌਂਕ ਆ ਤਾਂ ਬਾਈ ਫਿਰ ਬੰਦਾ ਕਾਮਯਾਬ।
ਹਾਂ ਹਾਂ, ਸ਼ੌਂਕ ਆ ਤਾਂ ਬਈ ਸਾਰਾ ਕੁਝ ਆ। ਬਾਕੀ ਤੈਨੂੰ ਬਈ ਇੰਨੇ ਸਾਲ ਹੋ ਗਏ ਆਉਂਦੇ ਨੂੰ, ਆਪਾਂ ਨੂੰ ਦੇਖਦੇ ਆ ਨਾਲ ਹਨਾ।
ਹਾਂ ਨਹੀਂ ਮੈਂ ਦੇਖਦਾ ਬਾਈ, ਮੈਨੂੰ ਬਹੁਤ ਟਾਈਮ ਹੋ ਗਿਆ।
ਹਾਂਜੀ ਬਈ,
ਤੇ ਆਜੋ ਮੈਂ ਤੁਹਾਨੂੰ ਇੱਕ ਵਾਰੀ ਮਾੜੇ ਜਿਹੇ ਬਾਈ ਦੇ ਪਸ਼ੂ ਵੀ ਦਿਖਾ ਦਈਏ ਹਨਾ ਬਾਈ। ਆ ਦੇਖੋ। ਅੱਛਾ ਬਾਈ, ਇਹਨਾਂ ਦੇ ਖੇਤੇ ਬਾਈ ਕੀ ਰੇਟ ਰੂਟ ਰਹਿੰਦੇ ਆ, ਵੀ ਕਿੱਥੋਂ ਤੱਕ ਤੁਸੀਂ ਖਰੀਦਦੇ ਹੋ ਪਸ਼ੂ ਜਿਹੜੇ ਲੈਣੇ ਲੂਨੇ ਹੋ ਜਾਂ ਮੰਨ ਲਓ ਵੇਚਦੇ ਹੋ, ਕੀ ਅੱਜ ਕੱਲ ਰਹਿੰਦਾ ਗਾ?
ਖਰੀਦ ਤਾਂ ਬਈ ਅੱਡੋ ਅੱਡੀ ਪਸ਼ੂ ਦੇ ਦੁੱਧ ਦੇ ਪਿੰਡ ਦੇ ਹਿਸਾਬ ਨਾਲ ਪਸ਼ੂ ਖਰੀਦਦੇ ਆ ਬਈ ਯਾਰ।
ਠੀਕ ਹੈ ਬਾਈ,
ਕੋਈ ਵਿੱਚ ਲੱਖ ਵਾਲੀ ਵੀ ਆ, ਕੋਈ ਡੂਢ ਵਾਲੀ ਵੀ ਆ, ਕੋਈ ਬਈ 70 ਵਾਲੀ ਵੀ ਆ।
ਕੋਈ 70 ਵਾਲੀ ਵੀ ਆ।
ਹਾਂਜੀ ਬਈ, ਹਾਂ।
ਠੀਕ ਹੈ, ਅਲੱਗ-ਅਲੱਗ ਰੇਟ ਆ ਮੰਨ ਲਓ ਸਾਰਿਆਂ ਦੇ।
ਹਾਂਜੀ ਹਾਂਜੀ ਬਈ, ਹਾਂ।
ਆ ਦੇਖੋ ਬਾਈ।
ਬਸ ਜਗ੍ਹਾ ਦੀ ਬਈ ਸੈਟਿੰਗ ਵਧੀਆ ਬਣੀ ਹੋਵੇ, ਕੰਮ ਕਰਨ ਵਾਲੇ ਬੰਦਿਆਂ ਨੂੰ ਬਈ ਬਹੁਤ ਸੌਖਾ ਰਹਿੰਦਾ ਗਾ।
ਹਾਂ ਠੀਕ ਹੈ। ਤੇ ਅੱਗੇ ਬਾਈ ਫਿਰ ਜਿਵੇਂ ਕੱਟੀਆਂ ਕੁੱਟੀਆਂ ਹੁੰਦੀਆਂ ਉਹ ਤੁਸੀਂ ਸੇਲ ਕਰਦੇ ਹੋ ਜਾਂ ਵੀ ਰੱਖ ਰੁੱਖ ਲੈਂਦੇ ਹੋ, ਅੱਗੇ ਪਾਲਦੇ ਹੋ?
ਨਹੀਂ ਬਈ ਰੱਖ ਲੈਨੇ ਆਗੇ, ਕਦੇ ਕੋਈ ਵਾਰ ਕੋਈ ਥਾਂ ਦੀ ਦਿੱਕਤ ਆਵੇ ਤਾਂ ਸੇਲ ਕਰ ਦਿੰਦੇ ਆ, ਨਹੀਂ ਬਈ ਊਂ ਰੱਖ ਲੈਨੇ ਆਗੇ।
ਅੱਛਾ, ਜ਼ਿਆਦਾਤਰ ਰੱਖਦੇ ਹੋ ਹਨਾ।
ਹਾਂਜੀ ਬਈ, ਹਾਂ।
ਠੀਕ ਹੈ ਬਾਈ। ਲੈ ਵੀ ਸੱਜਣੋ, ਇਹ ਬਾਈ ਖੇਤਾ ਤੇ ਬਾਈ ਦਾ ਪਿੰਡ ਹੈਗਾ ਸੱਜਣੋ ਘੁੰਮਣ ਖੁਰਦ, ਜ਼ਿਲ੍ਹਾ ਬਠਿੰਡਾ।
ਘੁੰਮਣ ਖੁਰਦ ਬਈ। ਹਾਂ ਬਈ,
ਜ਼ਿਲ੍ਹਾ ਬਠਿੰਡਾ ਬਾਈ ਦਾ ਹਨਾ ਪਿੰਡ ਹੈ। ਤੇ ਤੁਸੀਂ ਬਾਈ ਜੇ ਕੋਈ ਤੁਸੀਂ ਮਿਹਨਤ ਕਰਦੇ ਹੋ ਤਾਂ ਅੱਗੇ ਤੁਸੀਂ ਜ਼ਰੂਰ ਆਉਣੇ ਹੋ, ਠੀਕ ਹੈ। ਸੋ ਵੀਡੀਓ ਬਾਈ ਕਿਵੇਂ ਲੱਗੀ ਹਨਾ, ਜੇ ਤੁਹਾਨੂੰ ਲੱਗਿਆ ਇੰਟਰਸਟ ਤਾਂ ਕਮੈਂਟ ਕਰਕੇ ਦੱਸਿਓ, ਫਿਰ ਬਾਈ ਦੀ ਆਪਾਂ ਇੱਕ ਹੋਰ ਵੀਡੀਓ ਕਰਾਂਗੇ ਬਾਈ ਪੂਰੀ ਘੈਂਟ ਹਨਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਹਨਾ ਤੁਹਾਨੂੰ ਗੱਲਬਾਤ, ਤੇ ਨਿੱਕੀ ਆਪਾਂ ਵੀਡੀਓ ਅੱਗੇ ਹੋਰ ਕਰੀਏ ਜਾਂ ਨਾ ਕਰੀਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਬਾਈ, ਸ਼ੁਕਰੀਆ।
ਠੀਕ ਹੈ ਬਈ, ਧੰਨਵਾਦ।